ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ Daily Post Punjabi. ਤਾਂ ਦੱਸ ਦਈਏ ਕਿ ਟ੍ਰੈਫਿਕ ਪੁਲਿਸ ਕਾਫੀ ਸਖਤ ਨਜ਼ਰ ਆ ਰਹੀ ਹੈ, ਜਿਸ ਦੇ ਚਲਦਿਆਂ ਸਕੂਲੀ ਬੱਸਾਂ ਦੀ ਅਤੇ ਵੈਨਾਂ ਦੀ ਚੈਕਿੰਗ ਕੀਤੀ ਗਈ ਹੈ। ਇਸ ਦੌਰਾਨ ਜਿਹੜੇ ਡਰਾਈਵਰਾਂ ਦੇ ਵੱਲੋਂ ਵਰਦੀ ਨਹੀਂ ਸੀ ਪਾਈ ਗਈ ਜਾਂ ਫਿਰ ਡਾਕੂਮੈਂਟ ਪੂਰੇ ਨਹੀਂ ਸੀ, ਉਹਨਾਂ ਡਰਾਈਵਰਾਂ ਦੇ ਚਲਾਨ ਵੀ ਕੱਟੇ ਗਏ ਨੇ। ਤਾਂ ਟ੍ਰੈਫਿਕ ਪੁਲਿਸ ਕਾਫੀ ਸਖਤ ਨਜ਼ਰ ਆ ਰਹੀ ਹੈ। ਦਰਅਸਲ ਸਮਰਾਲਾ ਦੇ ਵਿੱਚ ਸੱਤ ਦੇ ਕਰੀਬ ਬੱਚਿਆਂ ਦੇ ਨਾਲ ਦਰਦਨਾਕ ਹਾਦਸਾ ਵਾਪਰਿਆ ਸੀ ਤੇ ਉਸ ਤੋਂ ਬਾਅਦ ਟ੍ਰੈਫਿਕ ਪੁਲਿਸ ਸਖਤ ਹੋਈ ਹੈ। ਤਸਵੀਰਾਂ ਤੁਹਾਨੂੰ ਮੋਗਾ ਦੀਆਂ ਦਿਖਾ ਰਹੇ ਹਾਂ, ਜਿੱਥੇ ਟ੍ਰੈਫਿਕ ਪੁਲਿਸ ਦੇ ਵੱਲੋਂ ਸਕੂਲੀ ਬੱਸਾਂ ਅਤੇ ਵੈਨਾਂ ਦੀ ਚੈਕਿੰਗ ਕੀਤੀ ਗਈ ਹੈ। ਇਹੀ ਨਹੀਂ, ਜਿਹੜੀਆਂ ਬੱਸਾਂ ਅਤੇ ਵੈਨਾਂ ਸਹੀ ਹਾਲਤ ਦੇ ਵਿੱਚ ਨਹੀਂ ਸਨ, ਡਰਾਈਵਰਾਂ ਨੇ ਵਰਦੀ ਨਹੀਂ ਸੀ ਪਾਈ ਜਾਂ ਫਿਰ ਡਰਾਈਵਰਾਂ ਦੇ ਵੱਲੋਂ ਕਾਗਜ਼ ਪੂਰੇ ਨਹੀਂ ਸੀ ਰੱਖੇ ਗਏ, ਉਹਨਾਂ ਬੱਸਾਂ ਅਤੇ ਵੈਨਾਂ ਦੇ ਚਲਾਨ ਵੀ ਕੱਟੇ ਗਏ ਨੇ। ਨਾਲ ਦੀ ਨਾਲ ਬੱਚਿਆਂ ਨੂੰ ਵੀ ਉਹਨਾਂ ਦੀ ਸੇਫਟੀ ਦੇ ਪ੍ਰਤੀ ਜਾਗਰੂਕ ਕੀਤਾ ਗਿਆ ਹੈ। ਬੱਚਿਆਂ ਨੂੰ ਇਹ ਕਿਹਾ ਗਿਆ ਕਿ ਤੁਹਾਡੀ ਗੱਡੀ ਠੀਕ ਨਹੀਂ ਹੈ, ਤੁਸੀਂ ਆਪਣੇ ਮਾਪਿਆਂ ਨੂੰ ਇਸ ਬਾਬਤ ਜਾਣਕਾਰੀ ਦੇਣੀ ਹੈ ਤੇ ਜਿਹੜੇ ਡਰਾਈਵਰ ਨੇ ਉਹਨਾਂ ਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਤੁਸੀਂ ਆਪਣੀ ਵਰਦੀ ਪ੍ਰੋਪਰ ਪਾ ਕੇ ਰੱਖਣੀ ਹੈ, ਫਸਟ ਏਡ ਕਿੱਟ ਰੱਖਣੀ ਹੈ ਤੇ ਉਸ ਤੋਂ ਇਲਾਵਾ ਜੇਕਰ ਤੁਹਾਡੀ ਗੱਡੀ ਜਾਂ ਵੈਨ ਦੀ ਹਾਲਤ ਸਹੀ ਨਹੀਂ ਹੈ ਤਾਂ ਸਕੂਲ ਮੈਨੇਜਮੈਂਟ ਨੂੰ ਇਸ ਬਾਬਤ ਜਾਣਕਾਰੀ ਦੇਣੀ ਹੈ, ਤਾਂ ਕਿ ਜਿਹੜੇ ਹਾਦਸੇ ਨੇ ਸਕੂਲੀ ਵੈਨਾਂ ਜਾਂ ਬੱਸਾਂ ਦੇ ਨਾਲ ਵਾਪਰ ਰਹੇ, ਉਹਨਾਂ ਦੇ ਉੱਤੇ ਕੰਟਰੋਲ ਕੀਤਾ ਜਾ ਸਕੇ, ਉਹਨਾਂ ਨੂੰ ਘਟਾਇਆ ਜਾ ਸਕੇ।
ਤੁਹਾਡੀ ਗੱਡੀ ਸਹੀ ਨਹੀਂ ਗੀ, ਇਹ ਕੋਈ ਸ਼ਰਤਾਂ ਨਹੀਂ ਪੂਰੀਆਂ ਕਰਦੀ ਕੰਡਮ ਗੱਡੀ ਤੁਹਾਡੀ, ਠੀਕ ਆ? ਤੇ ਹੁਣ ਨਵੀਂ ਗੱਡੀ ਲੈਣੀ ਜਦੋਂ ਨਵਾਂ ਅਹ, ਸ- ਤੁਹਾਨੂੰ ਇੱਕ ਮਹੀਨੇ ਦੀਆਂ ਛੁੱਟੀਆਂ ਹੋ ਜਾਂਦੀਆਂ, ਇਸ ਗੱਡੀ ਤੇ ਨਹੀਂ ਤੁਸੀਂ ਆਉਣਾ, ਠੀਕ ਆ? ਇਹ ਤੁਹਾਡੇ ਅਹ, ਤੁਸੀਂ ਵੇਖੋ, ਇੱਕ ਇੱਕ ਬੱਚੇ ਹਨ ਪਰਿਵਾਰ ਦੇ। ਨਾ ਇਹਦੇ ਵਰਦੀ ਪਾਈ ਹੈ, ਇਹਨੂੰ ਹਦਾਇਤ ਕਰਤੀ ਆ, ਨਾ- ਸਾਰੇ ਨੇਮ ਪਲੇਟ ਲਓ, ਸਾਰੇ ਡਾਕੂਮੈਂਟ ਰੱਖੂਗਾ, ਬੱਚੇ ਲਿਮਟ ਦੇ ਵਿੱਚ ਪਾਊਗਾ। ਤੇਰਾ ਨਾਮ ਮਾਤਰ ਪੂਰਾ ਜਦੋਂ
ਨਹੀਂ ਸਰ, ਕਰਨਾ ਮੈਂ ਨਾ ਕਰਨਾ।
ਮਾਨਯੋਗ ਐਸਐਸਪੀ ਸਾਹਿਬ ਮੋਗਾ ਜੀ ਦੀਆਂ ਹਦਾਇਤਾਂ ਤੇ ਕੰਮ ਕਰਦੇ ਹੋਏ ਅੱਜ ਜਿਹੜਾ ਅਸੀਂ ਜਿਹੜੀਆਂ ਸਕੂਲਾਂ ਦੀਆਂ ਵੈਨਾਂ ਉਹਨਾਂ ਨੂੰ ਚੈੱਕ ਕੀਤਾ, ਕਿਉਂਕਿ ਮਾਨਯੋਗ ਹਾਈ ਕੋਰਟ ਵੱਲੋਂ ਸੇਫ ਸਕੂਲ ਵਾਹਨ ਪਾਲਿਸੀ ਜਿਹੜੀ ਬਣਾਈ ਗਈ ਆ, ਉਹਦੇ ਵਿੱਚ ਡਰਾਈਵਰ ਦੇ ਵਰਦੀ ਪਾਈ ਹੋਣੀ ਚਾਹੀਦੀ, ਨੇਮ ਪਲੇਟ ਲੱਗੀ ਹੋਣੀ ਚਾਹੀਦੀ ਆ, ਲੇਡੀ ਹੈਲਪਰ ਨਾਲ ਚਾਹੀਦਾ, ਫਸਟ ਏਡ ਕਿੱਟ ਚਾਹੀਦੀ ਆ, ਫਾਇਰ ਸਰਵਿਸ ਨਾਲ ਅ, ਸਿਲੰਡਰ ਚਾਹੀਦਾ, ਕੈਮਰੇ ਲੱਗੇ ਹੋਣੇ ਚਾਹੀਦੇ ਆ, ਸਪੀਡ ਗਵਰਨਰ ਹੋਣਾ ਚਾਹੀਦਾ, ਪਾਣੀ ਵਾਲਾ ਵਾਟਰ ਕੂਲਰ ਹੋਣਾ ਚਾਹੀਦਾ, ਕਲਰ ਯੈਲੋ ਹੋਣਾ ਚਾਹੀਦਾ ਵੈਨ ਦਾ, ਯੈਲੋ ਪੱਟੀ ਦੇ ਵਿੱਚ ਸਕੂਲ ਦਾ ਨੇਮ ਲਿਖਿਆ ਹੋਣਾ ਚਾਹੀਦਾ। ਇਹ ਸਾਰੇ ਤੇ ਸਾਰੇ ਡਾਕੂਮੈਂਟ ਜਿਹੜੇ ਗੱਡੀ ਦੇ ਪੂਰੇ ਹੋਣੇ ਚਾਹੀਦੇ ਆ। ਇਹ ਸਾਰੀਆਂ ਚੀਜ਼ਾਂ ਚੈੱਕ ਕਰਨ ਵਾਸਤੇ ਅਸੀਂ ਅੱਜ ਚੈਕਿੰਗ ਕੀਤੀ ਸੀਗੀ ਤੇ ਕਈ ਵੈਨਾਂ ਸਾਨੂੰ ਜਿਹੜੇ ਆ ਉਹ ਜਿਹੜੀਆਂ ਜਿਹਦੇ ਇੱਕ ਡਰਾਈਵਰ ਨੇ ਵਰਦੀ ਨਹੀਂ ਸੀ ਪਾਈ ਜਾਂ ਨਾਲ ਲੇਡੀ ਹੈਲਪਰ ਨਹੀਂ ਸੀ ਜਾਂ ਉਹਨਾਂ ਦੇ ਮਤਲਬ ਪ੍ਰੋਪਰ ਸਹੀ ਨਹੀਂ ਸੀ, ਉਹ ਸ਼ਰਤਾਂ ਨਹੀਂ ਸੀ ਪੂਰੀਆਂ ਕਰਦੇ, ਉਸ ਤਰੀਕੇ ਨਾਲ ਅਸੀਂ ਚਲਾਨ ਕੀਤੇ ਆ।
ਕੀ ਕੀ ਕਮੀਆਂ ਪਾਈਆਂ ਗਈਆਂ ਜਦੋਂ ਚੈੱਕ ਕਰਕੇ ਪਤਾ ਲੱਗਿਆ ਜੀ?
ਅਸੀਂ ਚਾਰ ਪੰਜ ਸਕੂਲਾਂ ਦੀਆਂ ਅੱਜ ਚੈਕਿੰਗ ਕੀਤੀ, ਜਿਵੇਂ ਕਿਚਲੂ ਸਕੂਲ ਆ, ਸੈਂਟ ਜੋਸਫ ਸਕੂਲ ਆ, ਡੀਐਨ ਮਾਡਲ ਸਕੂਲ ਆ, ਨਵਜੋਤ ਸਕੂਲ ਆ, ਸੈਕਰਡ ਸਕੂਲ ਆ, ਲਰਨਿੰਗ ਫੀਲਡ ਸਕੂਲ ਆ। ਉਹ ਇਹਨਾਂ ਦੇ ਅਸੀਂ ਇਹਨਾਂ ਦੀਆਂ ਵੈਨਾਂ ਚੈੱਕ ਕੀਤੀਆਂ ਤੇ ਕਿਸੇ ਦੇ ਪ੍ਰੋਪਰ ਵਰਦੀ ਨਹੀਂ ਸੀ ਡਰਾਈਵਰ ਦੇ ਪਾਈ, ਕਿਸੇ ਦੇ ਸਿਲੰਡਰ ਹੈ ਨਹੀਂ ਸੀਗਾ ਤੇ ਕਿਸੇ ਦੇ ਕੈਮਰੇ ਨਹੀਂ ਸੀ ਲੱਗੇ। ਜਿਹੜੀਆਂ ਕਮੀਆਂ ਪਾਈਆਂ ਗਈਆਂ, ਉਹਦੇ ਮੁਤਾਬਕ ਸਾਰਿਆਂ ਦੇ ਜਿਹੜੇ ਚਲਾਨ ਕੀਤੇ ਗਏ। ਦੇਖੋ, ਆਪਾਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਬੜੇ ਜਿਹੜੇ ਅਹ, ਵੈਨਾਂ ਦੇ ਹਾਦਸੇ ਹੋਏ ਆ, ਬੱਚਿਆਂ ਦਾ ਨੁਕਸਾਨ ਹੋ ਗਿਆ। ਪੇਰੈਂਟਸ ਪੂਰੀ ਫੀਸ ਦਿੰਦੇ ਆ ਸਾਰੇ ਅਹ, ਵੈਨਾਂ ਵਾਲਿਆਂ ਨੂੰ, ਸਕੂਲਾਂ ਵਾਲਿਆਂ ਨੂੰ, ਤੇ ਜਦੋਂ ਸਕੂਲ ਵਾਲੇ ਪੂਰੇ ਪ੍ਰੋਪਰ ਤਰੀਕੇ ਨਾਲ ਜਿਹੜੀਆਂ ਵੈਨਾਂ ਨਹੀਂ ਸਹੀ ਪਾਉਂਦੇ ਜਾਂ ਡਰਾਈਵਰ ਅਣਗਹਿਲੀ ਕਰਦੇ ਆ, ਤੇ ਜਦ ਬਹੁਤ ਵੱਡਾ ਹਾਦਸਾ ਵਾਪਰ ਜਾਂਦਾ, ਕੋਈ ਘਟਨਾ ਵਾਪਰ ਸਕਦੀ ਹੈ, ਕੋਈ ਵੀ ਹਾਦਸਾ ਹੋ ਸਕਦਾ। ਇਸ ਕਰਕੇ ਮੇਰੀ ਪੇਰੈਂਟਸ ਨੂੰ ਵੀ ਇਹ ਅਪੀਲ ਆ ਵੀ ਤੁਸੀਂ ਪ੍ਰੋਪਰ ਗੱਡੀ ਚੈੱਕ ਕਰਿਆ ਕਰੋ। ਜਿਹੜੇ ਤੇ ਤੁਹਾਡੇ ਵਿੱਚ ਅਹ, ਸਕੂਲ ਦੇ ਵਿੱਚ ਅਹ, ਬੱਚੇ ਜਿਹੜੀ ਗ- ਗੱਡੀ ਵਿੱਚ ਜਾ ਰਹੇ ਆ, ਦੇਖੋ ਵੀ ਉਹ ਗੱਡੀ ਸੇਫ ਆ, ਡਰਾਈਵਰ ਠੀਕ ਆ, ਉਹਦੇ 'ਚ ਓਵਰਲੋਡ ਤਾਂ ਬੱਚੇ ਤਾਂ ਨਹੀਂ, ਓਵਰਲੋਡ ਬੱਚੇ ਤਾਂ ਨਹੀਂ ਗੇ। ਇਹ ਸਾਰੀਆਂ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਤੇ ਸਕੂਲ ਵਾਲਿਆਂ ਨੂੰ ਵੀ ਧਿਆਨ ਦੇਣਾ ਚਾਹੀਦਾ ਵੀ ਜਦੋਂ ਅਸੀਂ ਫੀਸਾਂ ਪੂਰੀਆਂ ਲੈ ਰਹੇ ਹਾਂ ਤੇ ਉਹ ਬੱਚਿਆਂ ਵੱਲ ਪੂਰਾ ਧਿਆਨ ਦੇਣ। ਬਸ ਮੇਰੀ ਉਹਨਾਂ ਨੂੰ ਇਹ ਚੇਤਾਵਨੀ ਆ, ਅੱਗੇ ਤੋਂ ਇੱਕ ਹੁਣ ਛੁੱਟੀਆਂ ਹੋ ਜਾਣਗੀਆਂ ਜੂਨ ਮਹੀਨੇ ਦੇ ਵਿੱਚ, ਇੱਕ ਮਹੀਨੇ ਦੀਆਂ ਛੁੱਟੀਆਂ, ਉਹ ਬਿਲਕੁਲ ਪ੍ਰੋਪਰ ਆਪਦੀਆਂ ਗੱਡੀਆਂ ਨੂੰ ਦਰੁਸਤ ਕਰ ਲੈਣ, ਜਿਹੜੀਆਂ ਕਮੀਆਂ ਪੇਸ਼ੀਆਂ ਪੂਰੀਆਂ ਕਰ ਲੈਣ। ਤੇ ਅਗਰ ਜੂਨ ਤੋਂ ਬਾਅਦ ਚ ਇਹ ਜਿਹੜੀਆਂ ਬੱਸਾਂ ਚੱਲਣਗੀਆਂ, ਅਸੀਂ ਚੈਕਿੰਗ ਕਰਾਂਗੇ, ਜੇ ਕੋਈ ਕਮੀ ਪਾਈ ਗਈ ਬਿਲਕੁਲ ਉਹਨਾਂ ਨੂੰ ਬੌਂਡ ਕਰਾਂਗੇ, ਬੰਦ ਕਰਾਂਗੇ, ਜੋ ਵੀ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ। ਤੇ ਪੇਰੈਂਟਸ ਨੂੰ ਮੇਰੀ ਅਪੀਲ ਆ ਵੀ ਉਹ ਵੀ ਆਪਦੇ ਬੱਚਿਆਂ ਵੱਲ ਧਿਆਨ ਦੇਣ ਤੇ ਪ੍ਰੋਪਰ ਗੱਡੀਆਂ ਚੈੱਕ ਕਰਨ। ਮੇਰੀ ਜਿਹੜੇ ਜਿੰਨੇ ਵੀ ਸਕੂਲਾਂ ਦੀਆਂ ਵੈਨਾਂ ਚੱਲਦੀਆਂ, ਉਹਨਾਂ ਦੇ ਡਰਾਈਵਰਾਂ ਨੂੰ ਸਖਤੀ ਨਾਲ ਹਦਾਇਤ ਕਰਦਾ ਵੀ ਕੋਈ ਵੀ ਨਸ਼ਾ ਕਰਕੇ ਗੱਡੀ ਨਾ ਕੋਈ ਚਲਾਵੇ। ਅਸੀਂ ਉਹਨਾਂ ਨੂੰ ਚੈਕਿੰਗ ਕਰਾਂਗੇ। ਹੁਣ ਇਹਨਾਂ ਦੇ ਵੱਲ ਪੂਰਾ ਪ੍ਰੋਪਰ ਅਸੀਂ ਧਿਆਨ ਦੇ ਰਹੇ ਹਾਂ। ਕੋਈ ਵੀ ਜਿਹੜਾ ਗੱਡੀ ਚਲਾਊਗਾ, ਨਸ਼ੇ ਦੇ ਵਿੱਚ ਚਲਾਊਗਾ ਜਾਂ ਉਹਦੇ ਪ੍ਰੋਪਰ ਡਰੈਸ ਨਾ ਪਾਇਆ ਹੋਊਗਾ ਜਾਂ ਰੂਲ ਐਂਡ ਰੈਗੂਲੇਸ਼ਨ ਨਾ ਜਾਣਦਾ ਹੋਊਗਾ, ਤਾਂ ਅਸੀਂ ਸਖਤ ਕਾਰਵਾਈ ਕਰਾਂਗੇ, ਉਹ ਗੱਡੀ ਵੀ ਬੰਦ ਕੀਤੀ ਜਾਊਗੀ। ਮੇਰਾ ਮੋਬਾਈਲ ਨੰਬਰ ਲੈ ਲਓ, ਸਤਾਨਵੇਂ ਅੱਠ ਹਜ਼ਾਰ ਇੱਕੀ ਸਤਾਨਵੇਂ। ਜੇ ਕਿਸੇ ਵੀ ਪੇਰੈਂਟਸ ਨੂੰ ਲੱਗਦਾ ਵੀ ਉਹਨਾਂ ਦਾ ਜਿਹੜਾ ਗ- ਬੱਚਾ ਜਾ ਰਿਹਾ ਉਹ ਸੇਫ ਨਹੀਂਗਾ, ਉਹ ਜਿਹੜਾ ਡਰਾਈਵਰ ਅਣਗਹਿਲੀ ਕਰਦਾ, ਤੇ ਉਹ ਮੈਨੂੰ ਕਿਸੇ ਵੀ ਸਮੇਂ ਕੰਟੈਕਟ ਕਰ ਸਕਦੇ ਆ। ਜਾਂ ਆਮ ਜਨਤਾ ਨੂੰ ਮੇਰੀ ਅਪੀਲ ਆ, ਜੇ ਕੋਈ ਡਰਾਈਵਰ ਸਹੀ ਤਰੀਕੇ ਨਾਲ ਕੋਈ ਗੱਡੀ ਨਹੀਂ ਚਲਾਉਂਦਾ, ਉਹ ਵੀ ਮੈਨੂੰ ਦੱਸ ਸਕਦਾ ਵੀ ਆਹ ਸ- ਸਕੂਲ ਦੀ ਕਿਹੜੀ ਅ, ਗੱਡੀ ਆ, ਉਹ ਪ੍ਰੋਪਰ ਸਹੀ ਨਹੀਂ ਚੱਲ ਰਹੀ ਜਾਂ ਤੇਜ਼ ਚਲਾਉਂਦਾ ਜਾਂ ਖੜਾਉਂਦਾ ਸਹੀ ਤਰੀਕੇ ਨਾਲ ਨਹੀਂ ਜਾਂ ਬੱਚੇ ਸੇਫ ਨਹੀਂ, ਤੇ ਮੈਂ ਉਹਨੂੰ ਚੈੱਕ ਕਰੂੰਗਾ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਉਹ ਬੱਚਿਆਂ ਨੂੰ ਮੈਨੂੰ ਅ, ਬੇਨਤੀ ਕਰਦਾ ਉਹਨਾਂ ਨੂੰ ਵੀ ਬੱਚਿਆਂ ਨੂੰ ਪ੍ਰੋਪਰ ਪਤਾ ਹੋਣਾ ਚਾਹੀਦਾ ਵੀ ਜਿਹੜੀ ਅਸੀਂ ਵੈਨ ਦੇ ਵਿੱਚ ਜਾ ਰਹੇ ਹਾਂ, ਅਸੀਂ ਬਿਲਕੁਲ ਈਜੀ ਜਾ ਰਹੇ ਹਾਂ। ਸਾਡੇ ਜਿਹੜੇ ਅਹ, ਜਿਹੜੇ ਬੈਗ ਆ ਪ੍ਰੋਪਰ ਰੱਖਣ ਨੂੰ ਜਗ੍ਹਾ ਹੈਗੀ ਆ ਤੇ ਅਹ, ਜਿਹੜੀ ਐਮਰਜੈਂਸੀ ਡੋਰ ਆ ਉਹਦੇ ਬਾਰੇ ਪਤਾ ਹੋਣਾ ਚਾਹੀਦਾ ਵੀ ਜੇ ਕੋਈ ਗੱਲਬਾਤ ਹੁੰਦੀ ਅਸੀਂ ਕਿੱਥੋਂ ਦੀ ਉਤਰਨਾ, ਕਿਵੇਂ ਉਤਰਨਾ। ਤੇ ਸਾਰੇ ਕੈਮਰੇ ਲੱਗੇ ਆ, ਹੈਲਪਰ ਨਾਲ ਆ, ਸਾਰੇ ਪ੍ਰੋਪਰ ਉਹਨਾਂ ਨੂੰ ਸਹੀ ਤਰੀਕੇ ਨਾਲ ਲਿਜਾ ਰਹੇ ਆ। ਕੋਈ ਉਹਨਾਂ ਦਾ ਡਰਾਈਵਰ ਕਿਸੇ ਮਿਸਬਿਹੇਵ ਤਾਂ ਨਹੀਂ ਕਰਦਾ ਕੋਈ ਕਿਸੇ ਤਰ੍ਹਾਂ ਦਾ। ਸਾਰੀਆਂ ਚੀਜ਼ਾਂ ਬੱਚਿਆਂ ਨੂੰ ਵੀ ਨੌਲੇਜ ਹੋਣੀ ਚਾਹੀਦੀ ਆ।
ਇਹ ਤੁਹਾਡਾ ਕਹਿਣ ਦਾ ਭਾਵ ਵੀ ਜਦੋਂ ਵੀ ਕਿਸੇ ਬੱਚੇ ਨੂੰ ਕੋਈ ਡਰ ਹੋਵੇ ਤੇ ਉਹ ਸ- ਅ, ਪੁਲਿਸ ਨਾਲ ਸੰਪਰਕ ਕਰੇ।
ਹਾਂਜੀ, ਆ ਬੱਚੇ ਕੰਟੈਕਟ, ਬੱਚਿਆਂ ਨੂੰ ਵੀ ਅ, ਅ, ਵੈਨਾਂ ਦੇ ਵਿੱਚ ਨੰਬਰ ਲਿਖੇ ਆ, ਪੁਲਿਸ ਦਾ ਵੀ ਨੰਬਰ ਲਿਖਿਆ, ਫਾਇਰ ਬ੍ਰਿਗੇਡ ਦਾ ਵੀ ਨੰਬਰ ਲਿਖਿਆ, ਉਹ ਸਾਨੂੰ ਉਹ ਵੀ ਕਾਲ ਕਰ ਸਕਦੇ ਆ। ਜਦੋਂ ਵੀ ਬੱਚੇ ਲੱਗ- ਬੱਚਿਆਂ ਨੂੰ ਕੋਈ ਲੱਗੇ ਵੀ ਅਸੀਂ ਸੇਫ ਨਹੀਂ ਗੇ, ਸਾਨੂੰ ਪ੍ਰੋਬਲਮ ਆ ਜਾਂ ਡਰ ਆ ਜਾਂ ਕ- ਬ- ਸਾਡਾ ਡਰਾਈਵਰ ਸਹੀ ਨਹੀਂ, ਉਹ ਵੀ ਸਾਡੇ ਨਾਲ ਸਿੱਧਾ ਵੀ ਕੰਟੈਕਟ ਕਰ ਸਕਦੇ ਆ, ਆਪਦੇ ਪੇਰੈਂਟਸ ਨੂੰ ਵੀ ਦੱਸ ਸਕਦੇ ਆ, ਪੇਰੈਂਟਸ ਵੀ ਸਾਨੂੰ ਦੱਸ ਸਕਦੇ ਆ, ਜਿਵੇਂ ਵੀ ਉਹਨਾਂ ਨੂੰ ਚੰਗਾ ਲੱਗੇ। ਮਤਲਬ ਮਾਨਯੋਗ ਐਸਐਸਪੀ।